ਵੇਖ ਧੀਆਂ ਦੇ ਲੇਖ ਨੀ ਅੰਮੜੀਏ। ਬਾਬਲ ਦੇ ਘਰ ਤੋਂ ਸਹੁਰਿਆਂ ਦੇ ਘਰ ਤੱਕ ਦਾ ਸਫ਼ਰ ਡੋਲੀ ਵਿੱਚ ਬੈਠੀ ਧੀ ਕਿਵੇਂ ਕੱਟਦੀ ਹੈ, ਇਹ ਤਾਂ ਉਸ ਦੇ ਦਿਲ ਦਾ ਦਰਦ ਹੀ ਜਾਣ ਸਕਦਾ। ਸਿਆਣਿਆਂ ਦੀ ਕਹਾਵਤ ਹੈ ਕਿ ਧੀਆਂ ਤਾਂ ਜੰਮਦੀਆਂ ਹੀ ਪਰਾਈਆਂ ਹੋ ਜਾਂਦੀਆਂ ਹਨ, ਇੱਕ ਦਿਨ ਮਾਪਿਆਂ ਦਾ ਘਰ ਛੱਡ ਕੇ ਉਡਾਰੀ ਮਾਰ ਕੇ ਤੁਰ ਜਾਂਦੀਆਂ ਹਨ। ਕੁੜੀਆਂ ਦੇ ਲੇਖਾਂ ਦੀ ਕਹਾਣੀ ਤਾਂ ਇੰਨੀ ਵੱਡੀ ਹੁੰਦੀ ਹੈ ਕਿ ਜੇ ਕਿਤਾਬ ਲਿਖਣ ਬੈਠ ਜਾਈਏ ਤਾਂ ਸਾਰੀ ਉਮਰ ਨਹੀਂ ਮੁੱਕਣੀ। ਕੁੜੀਆਂ ਪੇਕਿਆਂ ਤੇ ਸਹੁਰਿਆਂ ਦੇ ਦਰਦਾਂ ਨੂੰ ਸਾਰੀ ਉਮਰ ਆਪਣੇ ਪਿੰਡੇ 'ਤੇ ਹੰਢਾਉਂਦੀਆਂ ਹਨ। ਕਈ ਵਾਰੀ ਤਾਂ ਉਹ ਦਰਦ ਇੰਨੇ ਗਹਿਰੇ ਹੁੰਦੇ ਹਨ ਕਿ ਲਿਖਣੇ ਤਾਂ ਕੀ, ਬਿਆਨ ਕਰਨੇ ਵੀ ਔਖੇ ਹੋ ਜਾਂਦੇ ਹਨ। ਕਿਸੇ ਧੀ ਦੇ ਘਰਵਾਲਾ ਵੈਲੀ, ਐਬੀ, ਨਸ਼ੇੜੀ ਮਿਲ ਜਾਂਦਾ ਹੈ ਤਾਂ ਉਸ ਦੀ ਕਹਾਣੀ ਹੋਰ ਵੀ ਦਰਦਨਾਕ ਹੋ ਜਾਂਦੀ ਹੈ। ਉਸ ਦੀਆਂ ਮਨ ਦੀਆਂ ਮਨ ਵਿੱਚ ਹੀ ਰਹਿ ਜਾਂਦੀਆਂ ਹਨ। ਕਈ ਬਹੁਤੀਆਂ ਸਬਰ ਦੀਆਂ ਮੂਰਤੀਆਂ ਧੀਆਂ ਤਾਂ ਅਜਿਹੇ ਦੁੱਖ ਦੀ ਭਿਣਕ ਮਾਪਿਆਂ ਤੱਕ ਨਹੀਂ ਪੈਣ ਦਿੰਦੀਆਂ। ਉਹ ਪਹਾੜ ਜਿੱਡੇ ਦੁੱਖ ਨੂੰ ਅੰਦਰੋ-ਅੰਦਰੀ ਪੀਹਣ ਦੀ ਹਿੰਮਤ ਰੱਖਦੀਆਂ ਹਨ। ਉਹ ਸੋਚਦੀਆਂ ਹਨ ਸੋਚਦੀਆਂ ਹਨ ਕਿ ਜੀਵਨ ਸਾਥੀ ਦਾ ਚੰਗਾ-ਮਾੜਾ ਸਾਥ ਉਹਨਾਂ ਦੇ ਮੱਥੇ ਦਾ ਭਾਗ ਹੈ। ਉਹ ਮਾਪਿਆਂ ਨੂੰ ਦੱਸ ਕੇ ਹੋਰ ਦੁਖੀ ਨਹੀਂ ਕਰਨਾ ਚਾਹੁੰਦੀਆਂ। ਔਰਤ ਦੁਨੀਆ ਦੀ ਸ਼ਕਤੀਸ਼ਾਲੀ, ਤਾਕਤਵਰ, ਸਹਿਣਸ਼ੀਲਤਾ ਦਾ ਨਾਮ ਹੈ। ਹਰ ਇੱਕ ਧੀ ਮਾਂ ਦੇ ਰੂਪ ਵਿੱਚ ਇੱਕ ਮਾਂ ਦੇ ਪੇਟ ਵਿੱਚ ਜਨਮ ਲੈਂਦੀ ਹੈ। ਜੇ ਧੀਆਂ ਨਾ ਜੰਮਦੀਆਂ ਤਾਂ ਸੰਸਾਰ ਵਿੱਚ ਇਨਸਾਨ ਦੇ ਬੂਟੇ ਕਿੱਥੋਂ ਲੱਗਦੇ। ਪਤਾ ਨਹੀਂ ਕਿਉਂ ਜਦ ਘਰ ਵਿੱਚ ਧੀ ਜਨਮ ਲੈਂਦੀ ਹੈ ਤਾਂ ਲੋਕਾਂ ਦੇ ਚਿਹਰੇ ਕਿਉਂ ਮੁਰਝਾ ਜਾਂਦੇ ਹਨ। ਧੀਆਂ ਵਿਚਾਰੀਆਂ ਤਾਂ ਸਾਰੀ ਉਮਰ ਆਪਣੇ ਮਾਂ-ਬਾਪ, ਵੀਰਾਂ ਅਤੇ ਸਾਈਂ ਦੀ ਸੁੱਖ ਮਨਾਉਂਦੀਆਂ ਬੁੱਢੀਆਂ ਹੋ ਜਾਂਦੀਆਂ ਹਨ। ਪੇਕੇ ਅਤੇ ਸਹੁਰੇ ਦੋਵੇਂ ਪਰਿਵਾਰਾਂ ਦਾ ਬੋਝ ਉਠਾਉਂਦੀਆਂ ਹਨ। ਇਹ ਗੱਲ ਤਾਂ ਮੰਨੀ ਹੋਈ ਹੈ ਕਿ ਧੀਆਂ ਆਪਣੇ ਮਾਪਿਆਂ ਨਾਲ ਦਿਲੋਂ ਜੁੜੀਆਂ ਹੁੰਦੀਆਂ ਹਨ। ਜੋ ਰੌਣਕ ਘਰ ਵਿੱਚ ਧੀ ਦੀ ਹੁੰਦੀ ਹੈ, ਉਹ ਮੁੰਡਿਆਂ ਨਾਲ ਨਹੀਂ ਹੁੰਦੀ। ਧੀਆਂ ਇੱਕ ਕੋਮਲ ਫੁੱਲ ਹਨ ਅਤੇ ਹਰ ਵੇਲੇ ਆਪਣੇ ਮਾਂ-ਬਾਪ ਦਾ ਸਭ ਤੋਂ ਵੱਧ ਸੁੱਖ ਚਾਹੁਣ ਵਾਲੀਆਂ ਹਨ। ਸਕੂਲ ਤੋਂ ਆ ਕੇ ਨਿੱਕੇ-ਨਿੱਕੇ ਕੰਮਾਂ ਵਿੱਚ ਮਾਂ ਦਾ ਹੱਥ ਵਟਾਉਣਾ, ਮਾਂ ਨਾਲ ਘਰ ਦਾ ਸਾਰਾ ਕੰਮ ਕਰਵਾਉਣਾ, ਮਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਸ ਦੀ ਧੀ ਵਿਆਹੁਣ ਯੋਗ ਹੋ ਗਈ। ਧੀਆਂ ਨਾਲ ਵਿਹੜਾ ਭਰਿਆ-ਭਰਿਆ ਲੱਗਦਾ ਹੈ। ਇਹ ਅਹਿਸਾਸ ਹੋਇਆ, ਧੀਆਂ ਤਾਂ ਹੁੰਦੀਆਂ ਹੀ ਪਰਾਇਆ ਧਨ ਨੇ। ਇਹ ਤਾਂ ਵਿਆਹ ਕੇ ਦੂਜੇ ਘਰ ਤੋਰਨੀਆਂ ਪੈਂਦੀਆਂ ਹਨ। ਇਹ ਮਜਬੂਰ ਹੋ ਜਾਂਦੀਆਂ ਹਨ, ਨਹੀਂ ਤਾਂ ਇਹਨਾਂ ਦਾ ਵੱਸ ਚੱਲੇ ਤਾਂ ਇਹ ਮਾਂ-ਬਾਪ, ਭੈਣਾਂ-ਭਰਾਵਾਂ।
ਭਰਜਾਈਆਂ ਤੇ ਕੰਡਾ ਵੀ ਨਾ ਚੁਭਣ ਦੇਣ। ਜਿਸ ਘਰ ਵਿੱਚ ਗੁੱਡੀਆਂ ਪਟੋਲੇ ਖੇਡੇ, ਆਪਣੇ ਬਚਪਨ, ਆਪਣੀ ਜਵਾਨੀ ਆਪਣੇ ਮਾਂ-ਬਾਪ ਦੇ ਵਿਹੜੇ ਦੇ ਨਾਲ ਕਰ ਨਾਂ ਕਰਕੇ ਇੱਕ ਦਿਨ ਡੋਲੀ ਚੜ੍ਹ ਪਰਾਈਆਂ ਹੋ ਜਾਂਦੀਆਂ ਹਨ। ਦੁਨੀਆ ਵਾਲਿਓ, ਧੀ ਨੂੰ ਇੱਕ ਦਿਨ ਵਿੱਚ ਪਰਾਏ ਕਰਕੇ ਤੋਰ ਦਿੱਤਾ ਜਾਂਦਾ ਹੈ। ਬਾਬਲ ਦੇ ਘਰ ਤੋਂ ਸਹੁਰਿਆਂ ਦੇ ਘਰ ਤੱਕ ਦਾ ਸਫ਼ਰ ਡੋਲੀ ਵਿੱਚ ਬੈਠੀ ਧੀ ਕਿਵੇਂ ਕੱਟਦੀ ਹੈ, ਇਹ ਤਾਂ ਉਸ ਦੇ ਦਿਲ ਦਾ ਦਰਦ ਹੀ ਜਾਣ ਸਕਦਾ। ਉਹ ਵਕਤ ਉਸ ਦੀ ਜ਼ਿੰਦਗੀ ਦਾ ਨਵਾਂ ਰਾਹ ਤੇ ਨਵੀਂ ਮੰਜ਼ਿਲ ਹੁੰਦੀ ਹੈ। ਸੱਚ ਹੀ ਕਿਸੇ ਸਿਆਣੇ ਨੇ ਆਖਿਆ, ਜਦ ਧੀ ਆਪਣੀ ਮਾਂ ਨੂੰ ਕਹਿੰਦੀ ਹੈ, "ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ।" ਧੀਆਂ ਦੀ ਸਰਦਾਰੀ ਵੀ ਮਾਪਿਆਂ ਦੇ ਸਿਰ 'ਤੇ ਹੀ ਹੁੰਦੀ ਹੈ, ਕਿਉਂਕਿ ਅੱਜ-ਕੱਲ੍ਹ ਬਹੁਤੀਆਂ ਭਰਜਾਈਆਂ ਤਾਂ ਵੀਰਿਆਂ ਨੂੰ ਭੈਣਾਂ ਤੋਂ ਦੂਰ ਕਰ ਦਿੰਦੀਆਂ ਨੇ। ਸੁੱਖ ਨਾਲ ਜੇ ਸਹੁਰਾ ਪਰਿਵਾਰ ਚੰਗਾ ਮਿਲ ਜਾਵੇ ਤਾਂ ਧੀ ਦਾ ਇਸ ਧਰਤੀ 'ਤੇ ਹੋਇਆ ਜਨਮ ਸਫਲਾ ਹੋ ਜਾਂਦਾ ਹੈ, ਨਹੀਂ ਤਾਂ ਸਾਰੇ ਚਾਅ ਇਹ ਧਰਤੀ ਕੁੜੀ ਤੋਂ ਖੋਹ ਲੈਂਦੀ ਹੈ। ਔਰਤ ਹੀ ਇੱਕ ਅਜਿਹੀ ਚੀਜ਼ ਹੈ ਜਿਹੜੀ ਦੁਨੀਆ ਦੇ ਸਾਰੇ ਦਰਦ ਆਪਣੇ ਵਿੱਚ ਸਮੋ ਲੈਂਦੀ ਹੈ। ਔਰਤ ਦੇ ਲੇਖਾਂ ਵਿੱਚ ਦਰਦ ਦਰਦਾਂ ਦਾ ਵਾਸਾ ਹੁੰਦਾ ਹੈ, ਦਰਦਾਂ ਦੀ ਇੱਕ ਪੀੜ ਹੁੰਦੀ ਹੈ। ਸਾਰੀ ਉਮਰ ਇਸ ਪੀੜ ਨੂੰ ਆਪਣੇ ਪਿੰਡੇ 'ਤੇ ਹੰਢਾਉਂਦੀ ਉਹ ਵਿਚਾਰੀ ਰੱਬ ਨੂੰ ਪਿਆਰੀ ਹੋ ਜਾਂਦੀ ਹੈ।